ਹਾਂਜੀ ਸਰੋਤਿਓ, Balle Balle Films & Records ਤੋਂ ਮੈਂ ਰਾਜੇਸ਼ ਚੋਪੜਾ ਇੱਕ ਬਜ਼ੁਰਗਾਂ ਨਾਲ ਗੱਲਬਾਤ ਕਰ ਰਿਹਾ। ਮਾਤਾ ਜੀ ਨੇ ਮੇਰੇ ਕੋਲ ਸਾਹਮਣੇ। ਮਾਤਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਕੀ ਹਾਲ ਚਾਲ ਨੇ?
ਠੀਕ ਹੈ ਬੇਟਾ।
ਕੀ ਨਾਂ ਕੀ ਤੁਹਾਡਾ?
ਸੁਰਜੀਤ ਕੌਰ।
ਸੁਰਜੀਤ ਕੌਰ ਜੀ।
ਹਾਂਜੀ।
ਉਮਰ?
ਉਮਰ 80 ਸਾਲ ਹੈ।
80 ਸਾਲ ਹੋ ਗਈ ਹੈ ਨਾ?
ਹਾਂਜੀ।
ਕਿੱਦਾਂ ਰਿਹਾ ਜੀਵਨ, ਵਧੀਆ ਰਿਹਾ?
ਜੀਵਨ ਮੇਰਾ ਵਧੀਆ ਰਿਹਾ ਬਹੁਤ।
ਵਧੀਆ ਰਿਹਾ?
ਵਧੀਆ ਬਹੁਤ।
ਚਲੋ, ਬਹੁਤ ਅੱਛੀ ਗੱਲ ਹੈ।
ਮਾਪਿਆਂ ਦੇ ਘਰ ਵੀ ਜੀਵਨ ਵਧੀਆ ਤਾ।
ਅੱਛਾ।
ਫਿਰ ਉਹਤੇ ਬਾਅਦ ਆਪਣੇ ਸਹੁਰੇ ਘਰ ਆਈ, ਫਿਰ ਜੀਵਨ ਬਹੁਤ ਵਧੀਆ।
ਅੱਛਾ, ਦੋਵੇਂ ਪਾਸੇ ਜੀਵਨ ਵਧੀਆ ਰਿਹਾ।
ਜੀਵਨ ਵਧੀਆ।
ਚਲੋ, ਅਸੀਂ ਦੁਆ ਕਰਦੇ ਹਾਂ ਵੀ ਅੱਗੋਂ ਜਿਹੜਾ ਜੀਵਨ ਬਾਕੀ ਦਾ ਹੈ, ਉਹ ਵੀ ਤੁਸੀਂ ਵਧੀਆ ਸਿਹਤਯਾਬੀ ਨਾਲ ਜੀਓ।
ਹਾਂਜੀ।
ਹਾਂਜੀ, ਔਰ ਕੁਝ ਗੱਲਾਂ ਤੁਹਾਡੇ ਨਾਲ ਕਰਾਂ। ਇੱਕ ਇਹ ਦੱਸੋ ਵੀ ਜਿਹੜੇ ਬੱਚੇ ਆ ਜਿੱਦਾਂ, ਮਾਵਾਂ ਦੇ ਬੱਚੇ, ਉਹ ਮਾਵਾਂ ਤਾਂ ਕਰਦੀਆਂ ਪਿਆਰ ਆਪਣੇ ਬੱਚਿਆਂ ਨੂੰ ਬਹੁਤ, ਹੈ ਨਾ?
ਹਾਂਜੀ। ਹਾਂਜੀ। ਕਰਦੀ, ਕਰਦੀ।
ਉਹ ਕਿੱਦਾਂ ਦਾ ਸਿਸਟਮ ਹੈ ਵੀ ਜਿਹੜਾ ਇੱਕ ਬੜਾ ਹੁੰਦਾ, ਇੱਕ ਛੋਟਾ ਹੁੰਦਾ? ਜਿੱਦਾਂ ਮੈਂ ਸਭ ਤੋਂ ਛੋਟਾ, ਮੈਨੂੰ ਲੱਗਦਾ ਵੀ ਛੋਟੇ ਨੂੰ ਮਾਂ ਜ਼ਿਆਦਾ ਪਿਆਰ ਕਰਦੀ, ਇਹ ਕਾਹਤੇ ਹੁੰਦਾ ਲੱਗਦਾ ਤਾਂ?
ਉਹ ਛੋਟੇ ਨੂੰ, ਬੱਚੇ ਨੂੰ ਪਿਆਰ ਤਾਂ ਕਰਦੀ ਵੀ ਉਹ ਛੋਟਾ ਹੈ।
ਅੱਛਾ।
ਇਸ ਕਰਕੇ।
ਇਸ ਕਰਕੇ।
ਵੀ ਛੋਟਾ ਹੈ, ਵੀ ਚਲੋ ਮਾਂ ਨੂੰ ਹੁੰਦਾ ਵੀ ਕੋਈ ਖਾਣਾ ਪੀਣਾ ਵੀ।
ਵੀ ਇਹ ਬਾਅਦ 'ਚ ਤੇ ਆਇਆ।
ਬਾਅਦ ਚ ਆਇਆ, ਇਸ ਕਰਕੇ।
ਇਹਦਾ ਖਿਆਲ ਰੱਖਿਆ ਜਾਵੇ ਜ਼ਿਆਦਾ।
ਹਾਂ, ਖਿਆਲ ਹੈ।
ਅੱਛਾ, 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 ਅੱਛਾ।
ਛੋਟੇ ਬੱਚੇ ਦਾ ਇਸ ਕਰਕੇ ਖਿਆਲ ਰੱਖਦੀ ਮਾਂ।
ਜ਼ਿਆਦਾ। ਇਹ ਗੱਲ ਮੈਂ ਤਾਂ ਕਹੀ ਵੀ ਆਮ ਗੱਲ ਹੁੰਦੀ ਸੀ ਵੀ ਇਹ ਛੋਟਾ ਛੋਟਾ ਲਾਡਲਾ ਹੈ।
ਲਾਡਲਾ ਹੁੰਦਾ ਤਾ।
<laughs> ਛੋਟਾ ਬੱਚਾ ਮਾਂ ਨੂੰ ਲਾਡਲਾ ਹੁੰਦਾ ਤਾ।
ਲਾਡਲਾ ਹੁੰਦਾ ਪਿੱਛੇ ਤੇ।
ਅੱਛਾ, ਅੱਛਾ, ਅੱਛਾ। ਤੁਸੀਂ ਕਿ ਆਪਣੇ ਭਰਾਵਾਂ, ਭੈਣ ਭਰਾਵਾਂ 'ਚ ਛੋਟੇ ਤੇ ਬੜੇ ਤੇ ਕੌਣ ਤੇ ਤੁਸੀਂ?
ਮੇਰੀ ਭੈਣ ਇੱਕ ਬੜੀ ਤੀ।
ਅੱਛਾ, ਤੁਸੀਂ ਗੱਭਲੇ ਤੇ?
ਅਸੀਂ ਤੇ ਛੋਟੇ, ਪੰਜ ਭੈਣਾਂ ਅਸੀਂ।
ਤੁਸੀਂ ਪੰਜ ਭੈਣਾਂ?
ਪੰਜ ਤੀਆਂ।
ਅੱਛਾ।
ਇੱਕ ਬੜੀ ਤੀ।
ਹਾਂ।
ਫਿਰ ਤਿੰਨ ਛੋਟੀਆਂ ਤੀਆਂ।
ਤਿੰਨ ਛੋਟੀਆਂ ਤੀਆਂ। ਤੁਸੀਂ ਕਿੰਨੇ ਨੰਬਰ ਤੇ ਤੇ?
ਮੈਂ ਦੂਜੇ ਨੰਬਰ ਤੇ।
ਅੱਛਾ, ਦੂਏ ਨੰਬਰ ਪਰ ਤੁਸੀਂ।
ਹਾਂਜੀ।
ਭਾਈ?
ਭਰਾ ਨਹੀਂ ਥਾ ਕੋਈ, ਦੋ ਹੋਏ ਤੇ।
ਅੱਛਾ।
ਉਹੀ ਬਸ ਮਰ ਗਏ ਤੇ।
ਅੱਛਾ, ਪੰਜ ਭੈਣਾਂ ਤੀਆਂ ਤੁਸੀਂ।
ਪੰਜ ਭੈਣਾਂ ਤੀਆਂ।
ਹੁਣ ਕਿੰਨੀਆਂ ਹੈਗੀਆਂ?
ਹੁਣ ਅਸੀਂ ਦੋਨੇ ਰਹਿ ਗਈਆਂ।
ਅੱਛਾ।
ਤਿੰਨ ਮਰ ਗਈਆਂ।
ਠੀਕ ਹੈ, ਦੋ ਰਹਿ ਗਏ ਹੁਣ।
ਹਾਂ, ਦੋ ਰਹਿ ਗਏ।
ਅੱਛਾ, ਅੱਛਾ, ਅੱਛਾ। ਫਿਰ ਤੁਹਾਡੇ ਜਿਹੜੇ ਮਾਤਾ ਜੀ, ਕੀ ਨਾਂ ਸੀ ਮਾਤਾ ਜੀ ਦਾ?
ਨਰਾਤੀ।
ਨਰਾਤੀ ਮਾਤਾ ਜੀ ਦਾ ਨਾਂ ਸੀ।
ਹਾਂ, ਹਾਂ।
ਤੇ ਫਿਰ ਤੁਸੀਂ ਕੁੜੀਆਂ ਕੁੜੀਆਂ ਦੀ ਸਰਦਾਰੀ ਸੀ ਤੁਹਾਡੀ, ਇਹਦਾ ਮਤਲਬ?
ਹਾਂ, ਕੁੜੀਆਂ ਹੋਣੀ ਸਰਦਾਰੀ। ਹਾਂ, ਕੁੜੀਆਂ ਦੀ ਸਰਦਾਰੀ ਥੀ।
ਅੱਛਾ, ਕੁੜੀਆਂ ਦੀ ਸਰਦਾਰੀ ਸੀ ਘਰ।
ਮਾਪਿਆਂ ਨੇ ਬਥੇਰੀਆਂ ਪਾਲੀਆਂ, ਪੁੱਤਾਂ ਵਾਂਗ ਮੈਂ ਰੱਖੀਆਂ।
ਪੁੱਤਾਂ ਵਾਂਗ ਰੱਖੀਆਂ ਮਾਪਿਆਂ ਨੇ, ਅੱਛਾ।
ਹਾਂ, ਆਏ ਨਹੀਂ ਵੀ ਨਹੀਂ ਉਹ। ਹਾਂ, ਰੱਖਿਆ ਬਥੇਰਾ ਸਵਾਰ ਕੇ।
ਅੱਛਾ, ਬਹੁਤ ਪਿਆਰ ਦਿੱਤਾ ਹੈ।
ਹਾਂ, ਬਹੁਤ।
ਫਿਰ ਵਿਆਹੀਆਂ?
ਹਾਂ, ਫਿਰ ਵਿਆਹੀਆਂ।
ਅੱਛਾ।
ਇੱਕ ਬੜੀ, ਇੱਕ ਛੋਟੀ ਮੇਰੇ ਤੇ।
ਹਾਂ। ਅੱਛਾ।
ਉਹਨਾਂ ਦੀ ਸ਼ਾਦੀ ਹੋ ਗਈ ਪਹਿਲਾਂ।
ਅੱਛਾ।
ਬੜੀ ਦੀ ਤਾਂ ਹੋਣੀ ਓ ਤੀ।
ਹਾਂ, ਇੱਕ ਤੁਹਾਡੇ ਤੋਂ ਛੋਟੀ ਦੀ ਵੀ ਹੋ ਗਈ।
ਜਿਹੜੀ ਛੋਟੀ ਤੀ, ਉਹਦਾ ਰਿਸ਼ਤਾ ਹੋ ਗਿਆ ਤਾ।
ਅੱਛਾ।
ਸਾਡਾ ਪਿਓ ਕਹਿੰਦਾ ਵੀ ਪੰਜ ਹੈ।
ਅੱਛਾ।
ਵੀ ਜਿਹਦਾ ਰਿਸ਼ਤਾ ਹੋ ਗਿਆ, ਉਹਦਾ ਹੀ ਕਰੀ ਜਾਣਾ ਮੈਂ।
ਅੱਛਾ, ਜਿਹਦਾ ਹੋਈ ਗਿਆ ਕਰੀ ਜਾਣਾ।
ਉਹਦਾ ਹੀ ਕਰੀ ਜਾਣਾ।
ਇਹ ਨਹੀਂ ਨੰਬਰ ਸਿਰ ਨਹੀਂ ਲਾਉਣਾ।
ਨਾ। ਫਿਰ ਗਏ ਤੇ ਮੇਰੇ ਵਾਸਤੇ ਦੇਖਣ।
ਅੱਛਾ।
ਉੱਥੇ ਚੁੰਨੀ।
ਅੱਛਾ।
ਫਿਰ ਉੱਥੇ ਗਏ, ਉਹ ਛੋਟਾ ਨਿਕਲ ਗਿਆ।
ਮੁੰਡਾ?
ਮੁੰਡਾ।
ਅੱਛਾ।
ਜਿਹੜੀ ਉਹ ਛੋਟੀ ਤੀ, ਉਹਦਾ ਰਿਸ਼ਤਾ ਕਰਿਆ ਆ।
ਅੱਛਾ, ਉਹਦਾ ਛੋਟੀ ਨਾਲੇ ਕਰਤਾ ਫਿਰ।
ਹਾਂ, ਛੋਟੀ ਦਾ ਬੜੀ।
ਚਲੋ ਵੀ ਜਿਹਦੇ ਹਾਣ ਦਾ ਸੀਗਾ।
ਹਾਂ, ਉਹਦੇ ਨਾਲ ਦਾ ਕਰਦੇ ਆ। ਬਸ ਫਿਰ ਉਹ ਜਿਹੜੇ ਛੋਟੀ ਦੇ ਸੱਸ ਸਹੁਰਾ ਤੇ, ਉਹਨਾਂ ਨੂੰ ਮਸੀਂ ਚਾਅ ਤਾ ਵੀ ਅਸੀਂ ਕਦ ਅਸੀਂ ਲੜਕੀ ਬੇਗਾਨੀ ਲਿਆਈਏ ਘਰ ਵਿੱਚ।
ਹਾਂ, ਨੂੰਹ ਲਿਆਈਏ।
ਹਾਂ, ਬੜੇ ਬੜੇ ਮੁੰਡੇ ਉਹਨਾਂ ਦੇ ਮਰ ਗਏ ਤੇ।
ਅੱਛਾ।
ਕੁੜੀਆਂ ਦੇ, ਉਹਨਾਂ ਨੂੰ ਚਾਅ ਤਾ ਵੀ ਕੁੜੀਆਂ ਵਿੱਚ ਵਹੁਟੀ ਆ ਜਾਵੇ।
ਠੀਕ ਹੈ।
ਉਹਨਾਂ ਨੇ ਕਹੀ ਜਾਣਾ ਵੀ ਤੁਸੀਂ ਵਿਆਹ ਦਿਓ ਸਾਨੂੰ, ਵੀ ਬਰਸਾਤ 'ਚ ਨਾ ਦਿਓ, ਇਹ ਨਾ ਕਰਿਓ, ਉਹ ਨਾ ਕਰਿਓ। ਫਿਰ ਸਾਡੇ ਬੜੀ ਭੈਣ ਦਾ ਰਿਸ਼ਤਾ, ਵਿਆਹ, ਸ਼ਾਦੀ ਲੱਗੇ ਕਰਨ, ਤਾਂ ਕਹਿੰਦੇ ਵੀ ਉਹਨਾਂ ਨੂੰ ਵੀ ਦੇ ਦਿਓ, ਸ਼ਾਦੀ ਕਰ ਦਿਓ। ਫਿਰ ਦੋਨਾਂ ਦਾ ਇਕੱਠੀਆਂ ਦਾ।
ਇਕੱਠੀਆਂ ਦਾ ਹੀ ਕਰਦੇ ਆ। ਪਹਿਲਾਂ ਏਦਾਂ ਹੋ ਜਾਇਆ ਕਰਦਾ ਤਾ।
ਹਾਂ, ਇੱਕ ਦਾ ਅੱਜ ਕਰਤੇ ਆ, ਦੂਏ ਦਿਨ ਦੂਈ ਦਾ ਕਰਤੇ ਆ।
ਅੱਛਾ, ਫਿਰ ਜਦੋਂ ਤੁਸੀਂ ਛੋਟੀਆਂ ਛੋਟੀਆਂ ਸੀਗੀਆਂ, ਉਮਰ ਦਾ ਬਹੁਤਾ ਫਰਕ ਹੈ ਨਹੀਂ ਸੀਗਾ ਆਪਸ ਵਿੱਚ?
ਹਾਂ। ਨਹੀਂ, ਫਰਕ ਨਹੀਂ।
ਤੇ ਇਕੱਠੀਆਂ ਖੇਡਦੀਆਂ ਸੀਗੀਆਂ?
ਇਕੱਠੀਆਂ ਖੇਡਦੀਆਂ ਸੀ।
ਉਹ ਗੱਲਾਂ ਯਾਦ ਹੈ?
ਬਹੁਤ।
ਹੈਂ?
ਹਾਂ।
ਇਕੱਠੀਆਂ ਯਾਦ, ਤਿੰਨ ਤਾਂ ਵਿੱਚੋਂ ਚਲ ਗਈਆਂ।
ਹਾਂ, ਉਹਦੇ ਬਾਹਰ ਜਾਣਾ, ਇਕੱਠੀਆਂ ਨੇ ਜਾਣਾ।
ਅੱਛਾ।
ਸਾਗ ਸੱਤੂ ਲਿਆਉਣਾ ਤਾਂ ਵੀ ਇਕੱਠੀਆਂ ਨੇ ਲਿਆਉਣਾ।
ਅੱਛਾ, ਗੁੱਤ ਪਟਾਈ ਵੀ ਹੋ ਜਾਂਦੀ ਸੀ ਕਦੀ ਕਦੀ ਮਾੜੀ ਮੋਟੀ ਆਪਸ ਵਿੱਚ?
ਕਦੇ ਲੜਾਈ ਤਾਂ ਹੋ ਜਾਂਦੀ ਹੈ ਇੱਕ ਅੱਧੀ ਲੜਾਈ, ਪਰ ਉਹ ਲੜਾਈ ਨਹੀਂ ਸੀ
ਉਹ ਕਿਹੜੀ ਭੈਣ ਜ਼ਿਆਦਾ ਲੜਦੀ ਸੀ ਤੁਹਾਡੇ ਨਾਲ, ਤੁਹਾਨੂੰ ਯਾਦ ਹੈ? ਉਹ ਸਾਰੀਆਂ ਵਿੱਚੋਂ ਕਿਹੜੀ ਨਾਲ ਤੁਹਾਡੀ ਮਾੜਾ ਮੋਟਾ ਕਈ ਵਾਰੀ ਹੁੰਦਾ ਨਾ ਵੀ ਇਹਦੇ ਨਾਲ ਲੜ।
ਸਾਰੀਆਂ ਨਾਲੋਂ ਇੱਕ ਤੀ।
ਅੱਛਾ, ਕਿਆ ਨਾਂ ਤਾ ਉਹਦਾ?
ਉਹਦਾ ਰਸਪਾਲ ਕੌਰ ਉਹ ਤੀ।
ਅੱਛਾ, ਰਛਪਾਲ।
ਜਦ ਹੋ ਗਏ ਪਿਆਰ, ਫਿਰ ਲੜਾਈ ਕਿਤੇ ਤੇ ਕਿਤੇ ਗਈ।
ਹਾਂ। ਆ ਫਿਰ ਕਿੱਥੇ ਜਾਣੀ ਤੀ, ਉਹ ਤਾਂ ਭੈਣਾਂ ਦਾ ਤਾਂ ਪਿਆਰ ਏ ਹੁੰਦਾ।
ਪਿਆਰ।
ਲੜਾਈ ਤਾਂ ਮਾੜੀ ਮੋਟੀ ਐਵੇਂ ਹੁੰਦੀ ਹੈ ਭੈਣਾਂ ਭਰਾਵਾਂ ਦੀ।
ਫਿਰ ਲੜਾਈ ਕਾਹਦੀ?
ਆ ਜਦੇ ਖੇਡ ਪੈਣਾ।
ਮੱਝਾਂ ਰੱਖੀਆਂ ਹੋਈਆਂ ਹੁੰਦੀਆਂ ਤੀਆਂ।
ਅੱਛਾ।
ਇੱਕ ਨੇ ਗੋਹਾ ਭਰਨ ਲੱਗ ਜਾਣਾ।
ਹਾਂ।
ਇੱਕ ਨੇ ਟੋਕਰੇ ਜਿਹਾ ਬਾਹਰ ਗੇਰਨ ਲੱਗ ਜਾਣਾ।
ਅੱਛਾ।
ਅੱਛਾ, ਫਿਰ ਉਸ ਤੋਂ ਬਾਅਦ ਦੂਏ ਨੇ ਦੂਈ ਨੇ ਸਿੱਟਣ ਲੱਗ ਜਾਣਾ।
ਅੱਛਾ।
ਵੀ ਕੋਈ ਇਹੋ ਜਿਹੀ ਗੱਲ ਹੈ ਨਹੀਂ ਤੀ ਵੀ ਭਾਈ ਤੂੰ ਉੱਠ, ਤੂੰ ਕਰ ਕੰਮ।
ਅੱਛਾ, ਅੱਛਾ, ਇਹੋ ਜਿਹੀ ਕੋਈ ਗੱਲ ਹਾਂ, ਆਪਣੀ ਆਪਣੀ ਡਿਊਟੀ ਕਰ ਦੇਣੀ ਹੈ।
ਆਪਣੀ ਆਪਣੀ ਡਿਊਟੀ। ਹਾਂ।
ਅੱਛਾ, ਪਿਤਾ ਜੀ ਤੁਹਾਡੇ ਕੀ ਕਰਦੇ ਹੁੰਦੇ ਸੀ?
ਉਹਦਾ ਛੇਪੀ ਦਾ, ਮਿਸਤਰੀਆਂ ਦਾ।
ਅੱਛਾ, ਮਿਸਤਰੀਆਂ ਦਾ।
ਹਾਂ।
ਠੀਕ ਹੈ।
ਉਹ ਅੱਗਾ ਹਲ ਹੁੰਦੇ ਤੇ ਉੱਪਰ ਉਹ ਲਾ ਦਿੰਦੇ ਤੇ ਕਾਂਤ ਲਾ ਦਿੰਦੇ ਤੇ ਫੰਜਾਲੀ ਲਾ, ਉਹ ਫਾਲੀ ਲਾ ਦਿੰਦੇ ਤੇ ਵਾਹੁੰਦੇ ਹੁੰਦੇ ਤੇ ਲੋਕ।
ਹਾਂ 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 ਹਾਂ।
ਉਹ ਕੰਮ ਕਰਦੇ ਤੇ।
ਅੱਛਾ, ਤੇ ਮਾਤਾ ਬਹੁਤ ਪਿਆਰ ਕਰਦੀ ਸੀ, ਹੈ?
ਬਹੁਤ ਕਰਦੇ। ਪਿਓ ਨੂੰ ਵੀ ਸਾਡੇ ਨੂੰ ਥਾ ਮੁਹੱਬਤ, ਉਹਨੂੰ ਬਹੁਤ ਹੀ।
ਅੱਛਾ।
ਵੀ ਕੁੜੀਆਂ ਸਾਡੇ ਘਰ ਵਿੱਚ ਰੌਣਕ ਹੈ।
ਅੱਛਾ।
ਉਹ ਵੀ ਕਰਦੇ ਤੇ।
ਉਹ ਵੀ ਕਰਦੇ ਤੇ।
ਹਾਂ।
ਵਧੀਆ ਬਚਪਨ ਦਾ ਸਮਾਂ ਤੁਹਾਨੂੰ ਯਾਦ ਕਰਾਤਾ।
ਬਹੁਤ ਵਧੀਆ।
ਕਿੱਦਾਂ ਦਾ ਲੱਗਿਆ ਤੁਹਾਨੂੰ ਮੈਂ ਯਾਦ ਕਰਾਤਾ ਸਮਾਂ ਉਹ ਵਾਲਾ?
ਉਹਦਾ ਹੁਣ ਗੱਲੇ ਨਹੀਂ, ਹੁਣ ਤਾਂ ਗੱਲ ਹੈ ਹੀ ਨਹੀਂ।
ਚਲੋ ਦੇਖੋ, ਇਹ ਸੰਸਾਰ ਹੈ, ਇਹ ਇਸ ਤਰ੍ਹਾਂ ਹੀ ਚੱਲ ਜਾਣਾ, ਵਗਦਾ ਦਰਿਆ ਹੈ।
ਇੰਨਾ ਪਿਆਰ ਤਾ। ਹਾਂ, ਵਗਦਾ।
ਵਗਦਾ ਦਰਿਆ ਹੈ, ਚੱਲੀ ਜਾਣਾ, ਕੁਛ ਬੈਠੇ ਆ, ਕੁਛ ਲੰਘ ਗਏ, ਤੇ ਪਰੰਤੂ ਜਿਹੜਾ ਚਿਹਰੇ ਤੇ ਤੁਹਾਡੀ ਮੁਸਕਰਾਹਟ ਹੈ ਨਾ ਜੀ, ਉਹ ਸਮਾਂ ਯਾਦ ਕਰਕੇ, ਹਾਂਜੀ, ਉਹ ਰੂਹਾਂ ਨੂੰ ਯਾਦ ਕਰਕੇ, ਤੇ ਉਹ ਸਮਾਂ ਵਿਹੜਾ ਯਾਦ ਆ ਗਿਆ, ਚੁੱਲ੍ਹਾ ਯਾਦ ਆ ਗਿਆ।
ਹਾਂਜੀ ਹਾਂ। ਕਰਕੇ। ਬਸ ਸਭ।
ਹੈਂ?
ਅੱਛਾ, ਪਿੰਡਾਂ 'ਚ ਕੋਠਿਆਂ ਪਰ ਪੈਂਦੇ ਤੇ ਨਾ, ਲਾਗ ਸੈਣੀਆਂ ਦੇ ਘਰ ਹੁੰਦੇ ਤੇ।
ਹਾਂ। ਅੱਛਾ।
ਉਹਨਾਂ ਨੇ ਸਾਡੇ ਲਾਗ ਮੰਜਾ ਡਾਹੁਣਾ ਕੁੜੀਆਂ ਨੇ।
ਅੱਛਾ।
ਬੜੀ ਸੋਹਣੀ ਗੱਲਬਾਤ ਕਰਕੇ ਪੈ ਜਾਣਾ।
ਅੱਛਾ, ਗੱਲਾਂ ਬਾਤਾਂ ਸੌਣ ਤੋਂ ਪਹਿਲਾਂ ਮਾਰਨੀਆਂ, ਤਾਰੇ ਦੇਖਣੇ ਉੱਪਰ।
ਹਾਂ। ਹਾਂ, ਸਭ ਕੁਝ ਦੇਖਣਾ। ਅੱਛਾ, ਫਿਰ ਬਜ਼ੁਰਗ ਇਹੋ ਜਿਹੇ ਹੁੰਦੇ ਤੇ ਕੁਛ ਕਹਿੰਦੇ ਨਹੀਂ ਤੇ ਵੀ ਕੁੜੀਆਂ ਕੁੜੀਆਂ ਬੈਠੀਆਂ ਰਹਿਣ ਦੋ, ਕਰੀ ਜਾਣ ਦੋ ਗੱਲਾਂ।
ਅੱਛਾ। ਹਾਂ, ਠੀਕ ਹੈ, ਗੱਲਾਂ ਮਾਰਦੀਆਂ ਕੋਈ ਨਹੀਂ।
ਹਾਂ, ਮਾਰਦੀਆਂ।
ਅੱਛਾ, ਕੋਠੇ ਪਰ ਮੰਜਾ ਪਾ ਕੇ ਸੌਂਦੇ ਤੇ?
ਹਾਂ, ਕੋਠੇ 'ਤੇ ਮੰਜਾ।
ਅੱਛਾ।
ਤਿੰਨ ਘਰ ਤੇ ਲਾਗ ਸੈਣੀਆਂ ਦੇ।
ਉਹ ਫਿਰ ਮੰਜੇ ਚੜਾਉਂਦਾ ਕੌਣ ਸੀ ਕੋਠੇ ਪਰ? ਉਹ ਇੱਕ ਜਣਾ ਥੱਲੇ ਤੇ ਫੜਾਉਂਦਾ ਸੀ, ਇੱਕ ਜਣਾ ਉੱਪਰ
ਇੱਕ ਜਣਾ ਥੱਲੇ ਫੜਾਉਂਦਾ, ਇੱਕ ਜਣਾ ਉੱਪਰ ਫੜ ਲੈਂਦਾ।
ਉਹ ਉੱਪਰ ਖਿੱਚ ਲੈਂਦਾ ਤਾ।
ਹਾਂ।
ਉਹ ਫਿਰ ਰੋਜ਼ ਵਾਪਸ ਵੀ ਲਾਣੇ ਥੱਲੇ।
ਥੱਲੇ ਵਾਪਸ ਨਾ, ਨਹੀਂ, ਮੰਜੇ ਨਹੀਂ ਥੇ ਲਾਉਂਦੇ।
ਮੰਜੇ ਉੱਪਰ ਹੀ ਪਏ ਰਹਿਣੇ।
ਮੰਜੇ ਉੱਪਰ ਬਿਸਤਰੇ ਚੱਕ ਲਿਆਉਣੇ।
ਕਈ ਵਾਰੀ ਐਦਾਂ ਵੀ ਹੁੰਦਾ ਤਾਂ ਵੀ ਮੰਜੇ ਪਾ ਲਏ, ਕੋਈ ਮੈਂ ਵੀ ਸੁੱਤਾ ਐਦਾਂ ਮੰਜਿਆਂ ਪਰ ਕੋਠੇ ਪਰ, ਤਾਂ ਫਿਰ ਉਹ ਕਿਣੀਆਂ ਪੈਣ ਲੱਗ ਜਾਂਦੀਆਂ ਤੀਆਂ ਰਾਤ ਨੂੰ।
ਫੇਰ ਉਤਰੇ ਆਉਂਦੇ ਤੇ।
ਫਿਰ ਜਦੇ ਭੱਜ ਜਾਣਾ ਥੱਲੇ ਨੂੰ।
ਫੇਰ ਭੱਜੇ ਆਉਣਾ।
ਫਿਰ ਕਈ ਵਾਰੀ ਰੁਕ ਜਾਣਾ ਮੀਂਹ, ਫਿਰ ਵਾਪਸ ਚੜ੍ਹ ਪੈਣਾ ਉੱਪਰ ਨੂੰ।
ਫੇਰ ਚੜ੍ਹ ਜਾਂਦੇ ਤੇ। ਇਹੀ ਹੁੰਦਾ ਤਾ।
ਇਹ ਵੀ ਹੁੰਦਾ ਤਾ ਨਾ, ਕਿਉਂਕਿ ਅੰਦਰਾਂ 'ਚ ਤਾਂ ਪੈਂਦੇ ਨਹੀਂ ਤੇ।
ਹਾਂ ਹੈ। ਕਿਤੇ ਅੰਦਰ ਵੀ ਤਾਂ ਕੋਈ ਪੈਂਦਾ ਹੀ ਨਹੀਂ ਥਾ।
ਆ ਬਾਹਰ ਬਾਹਰ ਹੀ ਪੈਣਾ ਹੁੰਦਾ ਤਾਂ। ਸਰੋਤਿਓ, ਕਰਿਓ ਕਮੈਂਟ, ਜਿਹੜੇ ਜਿਹੜੇ ਵਿਅਕਤੀ ਇਸ ਤਰੀਕੇ ਨਾਲ ਮੰਜੇ ਪਹਿਲਾਂ ਉੱਪਰ ਚੜਾਉਣੇ, ਫਿਰ ਮੀਂਹ ਪੈਣ ਲੱਗ ਜਾਣਾ, ਕਣੀਆਂ ਹੋ ਜਾਣੀਆਂ, ਫਿਰ ਥੱਲੇ ਆ ਜਾਣਾ, ਫਿਰ ਕਣੀਆਂ ਹਟ ਜਾਣੀਆਂ, ਫਿਰ ਉੱਪਰ ਚੜ੍ਹ ਜਾਣਾ।
ਹਾਂ ਵੀ ਫੇਰ ਫੇਰ ਉੱਪਰ ਚੜ੍ਹ ਜਾਣਾ।
ਪਰ ਮੰਜੇ ਲਾਹਣੇ ਪੈਂਦੇ ਸੀਗੇ ਪਰ।
ਹਾਂ, ਲਾਉਣੇ ਪੈਂਦੇ ਤੇ।
ਹੈਂ?
ਜੇ ਤਾਂ ਹੈ ਮੀਂਹ ਪੈਂਦਾ, ਫੇਰ ਤਾਂ ਤਾਰ ਲੈਣੇ।
ਤੇਜ਼। ਹਾਂ। ਅੱਛਾ।
ਜੇ ਮੀਂਹ ਨਹੀਂ ਪੈਂਦਾ ਤਾਂ ਉੱਪਰੇ ਪਏ ਰਹਿੰਦੇ।
ਹੂੰ। ਅੱਛਾ, ਕੋਠਾ ਵੀ ਕੱਚਾ ਹੁੰਦਾ ਸੀ ਉੱਪਰ ਤੇ?
ਕੋਠਾ ਉੱਪਰ ਤੇ ਕੱਚਾ ਹੁੰਦਾ, ਹੇਠ ਤੇ ਵੀ ਕੱਚੇ ਹੁੰਦੇ ਤੇ।
ਹੇਠ ਤੇ ਵੀ ਕੱਚੇ, ਹੇਠ ਬਾਲੇ ਉਹ ਲੱਗੇ ਹੁੰਦੇ ਛਤੀਰ, ਬਾਲਿਆਂ ਦੀ ਛੱਤ ਤੇ ਗਾਰੇ ਦੀ ਚਣਾਈ ਵਾਲੀਆਂ ਕੰਧਾਂ।
ਬਾਲੇ ਹੀ ਛੱਤ। ਹਾਂ, ਗਾਰੇ ਦੇ। ਅੱਛਾ, ਫਿਰ ਇਹ ਕੰਧਾਂ ਪਰ ਪਾਂਡੂ ਲੇਕ ਹੈ, ਉਹ ਫੇਰਨਾ।
ਪਾਂਡੂ। ਅੱਛਾ।
ਫਿਰ ਹੇਠਾਂ ਥੋੜ੍ਹੇ ਜਿਹੇ ਥਾਂ ਮੈਂ ਤੋਈ ਜਿਹੀ ਕੱਢ ਦੇਣੀ ਲਾਲ ਮਿੱਟੀ ਦੀ।
ਲਾਲ ਮਿੱਟੀ ਦੀ, ਠੀਕ ਹੈ।
ਹਾਂ, ਇਸ ਤਰ੍ਹਾਂ ਕਰਦੇ ਹੁੰਦੇ ਤੇ।
ਅੱਛਾ, ਫਿਰ ਉਹ ਕਈ ਵਾਰੀ ਐਦਾਂ ਵੀ ਹੁੰਦਾ ਤਾਂ ਵੀ ਮੀਂਹ ਪੈਣ ਲੱਗ ਜਾਣਾ, ਫਿਰ ਚੋਣ ਲੱਗ ਜਾਂਦੇ ਸੀਗੇ।
ਉਹ ਚੋਣ ਤਾਂ ਦਿੰਦੇ ਨੇ ਜਦ ਜਦ ਗਰਮੀ ਆ ਗਈ, ਬਰਸਾਤ ਤੇ ਪਹਿਲਾਂ, ਬਾਹਰ ਟੋਬੇ 'ਚ ਤੂੜੀ ਪਾ ਕੇ, ਘਾਣ ਕਰੇ ਆਉਂਦੇ ਤੇ।
ਲਿਪ ਕੇ ਰੱਖਦੇ ਤੇ। ਹਾਂ। ਹਾਂ। ਅੱਛਾ। ਅੱਛਾ।
ਬਾ ਫਿਰ ਉਹ ਕੋਈ ਬੰਦੇ ਚੜ੍ਹਾ ਦਿੰਦੇ ਤੇ ਉੱਪਰ।
ਉਹਨਾਂ ਨੇ ਚੰਗੀ ਤਰ੍ਹਾਂ ਉੱਪਰ ਤੇ ਫਿਰ ਉਹਨਾਂ ਨੂੰ ਮਿੱਟੀ ਪਾ ਕੇ।
ਉੱਪਰ ਚੜ੍ਹਾ ਦੇਣੇ।
ਅੱਛਾ।
ਫਿਰ ਜਨਾਨੀਆਂ ਲਿਪ ਦਿੰਦੀਆਂ ਤੀਆਂ।
ਅੱਛਾ, ਫਿਰ ਉਹ ਚੋਂਦੇ ਨਹੀਂ ਸੀ ਫਿਰ?
ਉਹ ਚੋਂਦੇ ਨਹੀਂ ਤੇ।
ਅੱਛਾ, ਅੱਛਾ।
ਜਮਾਂ ਨਹੀਂ ਤੇ ਚੋਂਦੇ।
ਚਲੋ ਠੀਕ ਹੈ। ਕਈ ਵਾਰੀ ਸਰੋਤੇ ਚੋ ਵੀ ਪੈਂਦੇ ਸੀਗੇ। ਮੈਨੂੰ ਜਿਹੜਾ ਸੀਨ ਯਾਦ ਆ, ਪਰ ਥੱਲੇ ਕੋਈ ਨਾ ਕੋਈ ਭਾਂਡਾ ਰੱਖ ਦੇਣਾ ਜਿੱਥੇ ਤੇ ਚੋਂਦਾ ਤਾ।
ਹਾਂ, ਉੱਤੇ ਭਾਂਡਾ ਰੱਖ ਦਿੰਦੇ, ਹੇਠਾਂ ਬਾਲਟੀ ਰੱਖ ਦੋ, ਤਸਲਾ ਰੱਖ ਦੋ।
ਉਹ ਬਾਹਰ ਤਾਂ ਮੀਂਹ ਬੰਦ ਹੋ ਜਾਇਆ ਕਰਦਾ ਤਾਂ ਅੰਦਰ ਚੋਈ ਜਾਇਆ ਕਰਦਾ ਤਾ ਬਾਅਦ 'ਚ।
ਚੋਈ ਜਾਂਦਾ ਤਾ। ਇਹ ਤਾਂ
ਤਾਂ ਉਹ ਵਧੀਆ ਸਮਾਂ ਸੀਗਾ, ਆਪਸੀ ਪਿਆਰ ਮੁਹੱਬਤ ਸੀਗਾ।
ਬਹੁਤ ਪਿਆਰ।
ਲੋਕ ਬੋਲਦੇ ਸੀ ਖੁੱਲ੍ਹ ਕੇ, ਇੱਕ ਦੂਏ ਨਾਲ ਗੱਲਾਂ ਕਰਦੇ ਸੀਗੇ, ਚੁੱਪ ਚੁੱਪ ਨਹੀਂ ਸੀ ਰਹਿੰਦੇ ਮੂੰਹ ਵੱਟ ਕੇ।
ਸਾਤੇ ਤਾਂ ਹੁਣ ਵੀ ਨਹੀਂ ਰਹਿ ਹੁੰਦਾ। ਅਸੀਂ ਤਾਂ ਹੁਣ ਵੀ ਜਾਂਦੇ ਗੁਰਦੁਆਰੇ, ਫੇਰ ਮਿਲਦੀ ਸੰਗਤ, ਸਭ ਨੂੰ ਸਤਿ ਸ੍ਰੀ ਅਕਾਲ, ਹੋਰ ਰਾਜੀ ਖੁਸ਼ੀ ਕਿਸ ਤਰ੍ਹਾਂ, ਸਭ ਕੁਛ ਪੁੱਛੀਦੇ ਆ।
ਹਾਂ। ਹਾਂ। ਗੱਲਾਂ ਮਾਰਨੀਆਂ ਮਤਲਬ।
ਹਾਂ, ਮਾਰਨੀਆਂ।
ਉਹ ਅੱਜ ਕੱਲ੍ਹ ਕਹਿੰਦੇ ਨੇ ਵੀ ਜਿਹੜਾ ਹੈ ਬਹੁਤਾ ਪੜ੍ਹਾਈ ਲਿਖਾਈ ਆ ਗਈ, ਉਹ ਫਿਰ ਇੱਕ ਦੂਏ ਨੂੰ ਬੁਲਾਉਂਦੇ ਘੱਟ ਹੈ।
ਹਾਂ। ਹਾਂ।
ਉਹ ਗੱਲ ਠੀਕ ਹੈ ਕਿ ਗਲਤ ਹੈ ਉਹ?
ਉਹ ਹੈ ਤਾਂ ਗਲਤ, ਪਰ ਮੰਨਦੇ ਨਹੀਂ ਹੈ।
ਅੱਛਾ, ਮੰਨਦੇ ਨਹੀਂ। ਉਹ ਕਹਿੰਦੇ ਮੈਂ ਕਿਆ ਲੈਣਾ ਇਹਦੇ ਤੇ, ਹੈ ਨਾ?
ਹਾਂ, ਉਹ ਨਹੀਂ।
ਹੈਂ?
ਵੀ ਉਹ ਮੰਨਦੇ ਨਹੀਂ ਹੈ।
ਅੱਗੇ ਤਾਂ ਲੋਕੀ ਇੱਕ ਦੂਏ ਨੂੰ ਜੱਫੀ ਪਾ ਕੇ ਮਿਲਦੇ ਤੇ।
ਬਹੁਤ ਮਿਲਦੇ ਤੇ।
ਹੈ ਨਾ?
ਪਰ ਸਾਡੇ ਵਰਗੇ ਤਾਂ ਹੁਣ ਵੀ ਮਿਲਦੇ।
ਹਾਂ, ਮਿਲਦੇ ਆ, ਐਸੀ ਨਹੀਂ ਗੱਲ।
ਅਸੀਂ ਤਾਂ ਹੁਣ ਵੀ
ਨਹੀਂ, ਨਵੀਂ ਜਨਰੇਸ਼ਨ ਵੀ ਜਿਹੜੀ ਹੈ, ਉਹਦੇ ਵਿੱਚ ਵੀ ਬੜੇ ਵਧੀਆ ਵਧੀਆ ਬੱਚੇ ਵੀ ਹੈਗੇ ਆ।
ਹਾਂ। ਬਹੁਤ ਵਧੀਆ।
ਅੱਛੇ ਅੱਛੇ ਬੱਚੇ ਵੀ ਹੈਗੇ ਆ ਬਹੁਤ। ਆਪਣੇ ਆਪਣੇ ਸੁਭਾਅ ਹੁੰਦੇ ਆ।
ਹਾਂ।
ਜਾਣੀ ਪਹਿਲਾਂ ਵਾਲੀ ਖੁੱਲ੍ਹ ਤਾਂ ਨਹੀਂ ਰਹੀ, ਉਹ ਫਰਕ ਤਾਂ ਗਿਆ ਪੈ, ਪਰੰਤੂ ਫਿਰ ਵੀ ਬਹੁਤ ਵਧੀਆ ਵਧੀਆ ਬੱਚੇ ਵੀ ਹੈਗੇ ਆ।
ਨਾ, ਹੁਣ ਵੀ ਠੀਕ ਹੈ।
ਹੁਣ ਵੀ ਠੀਕ ਹੈ ਸਮਾਂ।
ਜਿਹੜੀ ਗੱਲ ਹੈ, ਸਮਾਂ ਠੀਕ ਹੈ।
ਹਾਂ, ਸਮਾਂ ਹੁਣ ਵੀ ਠੀਕ ਹੈ। ਚਲੋ ਸਰੋਤਿਓ, ਕਰਿਓ ਕਮੈਂਟ ਮਾਤਾ ਜੀ ਦੀਆਂ ਗੱਲਾਂ ਕਿਵੇਂ ਦੀਆਂ ਲੱਗੀਆਂ, ਔਰ ਫਿਰ ਦੁਬਾਰਾ ਤੋਂ ਕਿਸੇ ਹੋਰ ਵੀਡੀਓ ਦੇ ਵਿੱਚ ਇਸ ਤਰ੍ਹਾਂ ਕਿਸੇ ਹੋਰ ਨਾਲ ਮੁਲਾਕਾਤ ਕਰਾਂਗੇ। ਠੀਕ ਹੈ ਮਾਤਾ ਜੀ, ਫਿਰ ਸ਼ੁਕਰੀਆ ਜੀ।
ਸ਼ੁਕਰੀਆ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।